ਪਟਿਆਲਾ ਦੇ ਰੇਲਵੇ ਰੋਡ ਦੁੱਖ ਨਿਵਾਰਨ ਸਾਹਿਬ ਦੇ ਕੋਲ ਇੱਕ ਅਣਪਛਾਤੇ ਵਿਅਕਤੀ ਦੀ ਖੂਨ ਨਾਲ ਲੱਥਪੱਥ ਲਾਸ਼ ਮਿਲੀ ਹੈ, ਜਿਸ ਨੂੰ ਪੁਲਿਸ ਥਾਣਾ ਅਨਾਜ ਮੰਡੀ ਪਟਿਆਲਾ ਦੀ ਟੀਮ ਨੇ 72 ਘੰਟਿਆਂ ਦੀ ਜਿਹੜਾ ਹੈ ਮੋਰਚਰੀ ਦੇ ਵਿੱਚ ਰਖਵਾਇਆ ਹੈ। ਪਟਿਆਲਾ ਪੁਲਿਸ ਵਿੱਚ ਗੱਲ ਦੀ ਜਾਂਚ ਜਿਹੜੀ ਹੈ ਉਹ ਚੱਲ ਰਹੀ ਹੈ ਕਿ ਇਹ ਲਾਸ਼ ਕਿਸ ਦੀ ਹੈ, ਕਿਉਂਕਿ ਉਕਤ ਵਿਅਕਤੀ ਦਾ ਕਤਲ ਬਿਮਾਰੀ ਕਾਰਨ ਹੋਇਆ ਹੈ ਜਾਂ ਪੁਲਿਸ ਨੇ ਦੁੱਖ ਨਿਵਾਰਨ ਸਾਹਿਬ ਨੇੜੇ ਦੁਕਾਨਾਂ 'ਚ ਜਿਹੜੇ ਨੇ ਉਹ ਸੀਸੀਟੀਵੀ ਫੁਟੇਜ ਖੰਗਾਲੀਆਂ ਜਾ ਰਹੀਆਂ ਨੇ ਤੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਉਕਤ ਵਿਅਕਤੀ ਦੀ ਉਮਰ ਜਿਹੜੀ ਹੈ ਉਹ 50 ਸਾਲ ਦੱਸੀ ਜਾ ਰਹੀ ਹੈ ਤੇ ਇਸ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ। ਤੇ ਇਸ ਦੇ ਉੱਤੇ ਤਫਤੀਸ਼ੀ ਅਫਸਰ ਪਵਿੱਤਰ ਸਿੰਘ ਦਾ ਕੀ ਕਹਿਣਾ ਹੈ, ਕਿ ਜਾਣਕਾਰੀ ਹੋਰ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਦੇਖਦੇ ਹਾਂ।
ਫਿਲਹਾਲ ਸ਼ਨਾਖਤ ਵਾਸਤੇ ਇਹਦੀ ਕਰ ਰਹੇ ਹਾਂ। ਦੂਸਰਾ ਇਹਦੇ ਕੋਈ ਪਿੱਛੋਂ ਆ ਰਿਹਾ ਹੈਗਾ, ਟਿਊਮਰ ਵਗੈਰਾ ਦੀ ਸ਼ਿਕਾਇਤ ਲੱਗਦੀ ਆ, ਉਹ ਪੋਸਟਮਾਰਟਮ ਤੋਂ ਕਲੀਅਰ ਹੋਊਗਾ। ਪਹਿਲਾਂ ਸ਼ਨਾਖਤ ਜ਼ਰੂਰੀ ਆ। ਕੋਈ ਇਦਾਂ ਦੀ ਗੱਲ ਹੈ ਜੇ ਫਿਲਹਾਲ ਲੱਗਦੀ ਨਹੀਂ ਕਿ ਕਿਸੇ ਤਰ੍ਹਾਂ ਦਾ ਮਾਰ ਕੁਟਾਈ ਵਾਲੀ ਗੱਲ ਆ।
ਕਿਸ ਟਾਈਪ ਦਾ ਐਂਗਲ ਤੋਂ ਦੇਖ ਰਹੇ ਸਰ ਮਰਡਰ?
ਉਹਦੇ ਪਰਚੀਆਂ ਵਗੈਰਾ ਨਿਕਲੀਆਂ ਨੇ, ਬਿਮਾਰ ਆ, ਕਾਫੀ ਪਰਚੀਆਂ ਮਾਤਾ ਕੁਸ਼ਲਿਆ ਹਸਪਤਾਲ ਦੀਆਂ ਨੇ, ਹੋਰ ਪਰਚੀਆਂ ਮਿਲੀਆਂ ਨੇ, ਇਸ ਦੇ ਬਾਰੇ ਪੜਤਾਲ ਕਰ ਰਹੇ ਹਾਂ ਜੀ।
ਕੋਈ ਜਾਣਕਾਰੀ 'ਚ ਪਤਾ ਲੱਗਿਆ ਸਰ, ਇਹ ਕਿੱਥੇ ਦਾ ਰਹਿਣ ਵਾਲਾ ਸੀ, ਕੁਝ ਪਹਿਚਾਣ ਹੋਈ?
ਉਹਦੇ ਪਟਿਆਲੇ ਦੀ ਉਹਦਾ ਐਡਰੈਸ ਹੈਗਾ ਪਰਚੀਆਂ ਤੇ, ਪਰ ਪ੍ਰੋਪਰ ਐਡਰੈਸ ਨਹੀਂ ਹੈਗਾ ਵੀ ਮੁਹੱਲਾ ਵਗੈਰਾ, ਉਹ ਤਸਦੀਕ ਕਰ ਰਹੇ ਹਾਂ ਜੀ।
ਹੁਣ ਕਿੱਦਾਂ ਦੀ ਕਾਰਵਾਈ ਕੀਤੀ ਜਾਏਗੀ ਸਰ ਇਹਦੀ?
ਫਿਲਹਾਲ ਉਹਦੀ ਸ਼ਨਾਖਤ ਵਾਸਤੇ ਰੱਖਿਆਗਾ ਤੇ ਉਸ ਤੋਂ ਬਾਅਦ ਪੋਸਟਮਾਰਟਮ 'ਚ ਅਗਰ ਕੁਝ ਉਦਾਂ ਦਾ ਸ਼ੱਕੀ ਲੱਗੂ ਤਾਂ ਉਹ ਕਾਰਵਾਈ, ਨਹੀਂ ਤਾਂ ਜੋ ਮੈਡੀਕਲ ਦੇ ਆਧਾਰ ਤੇ ਹੋਵੇਗੀ।
ਠੀਕ ਹੈ।